Simranjeet Kaur Gill, ਉਹਨਾਂ ਦੀ ਜ਼ਿੰਦਗੀ ਦੇ ਨਾਲ ਜੁੜੇ ਹੋਏ ਕਿੰਨੇ ਹੀ ਕਿੱਸੇ ਹੁਣ ਤੱਕ ਤੁਸੀਂ ਸੁਣੇ ਹੋਣਗੇ। ਕਦੇ ਲਾਰੈਂਸ ਬਿਸ਼ਨੋਈ ਦਾ ਨਾਮ, ਕਦੇ ਗੋਲਡੀ ਬਰਾੜ ਦਾ ਨਾਮ। ਉਹਨਾਂ ਦੀ ਜ਼ਿੰਦਗੀ ਦੇ ਨਾਲ ਜੁੜੇ ਹੋਏ ਕਿੱਸੇ ਵੀ ਨੇ। ਉਹ ਇੱਕ ਵਕੀਲ ਵੀ ਨੇ ਤੇ ਅੱਜ ਕੱਲ੍ਹ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਉਹਨਾਂ ਦੇ ਨਾਲ ਮਾਰ ਕਟਾਪਾ ਹੋਇਆ, ਉਹਨਾਂ ਦੀ ਬਾਂਹ ਤੱਕ ਤੋੜ ਦਿੱਤੀ ਗਈ, ਸੱਟ ਮਾਰੀ ਗਈ। ਪਰ ਅੱਜ ਅਸੀਂ ਗੱਲ ਕਰਨੀ ਉਹਨਾਂ ਦੀ ਜ਼ਿੰਦਗੀ ਦੇ ਉਸ ਦਰਦ ਬਾਰੇ ਜੋ ਉਹਨਾਂ ਨੇ ਆਪਣੇ ਬਚਪਨ ਦੇ ਵਿੱਚ ਹੰਢਾਇਆ ਸੀ, ਜਦੋਂ ਉਹਨਾਂ ਦੀ ਉਮਰ ਮਹਿਜ਼ ਪੰਜ ਸਾਲ ਦੀ ਸੀ। Simranjeet Kaur Gill, ਜਿਨ੍ਹਾਂ ਦੇ ਪਿਤਾ ਦੀ ਛੋਟੇ ਹੁੰਦੇ ਹੀ ਮੌਤ ਹੋ ਗਈ ਸੀ, ਪਰ ਉਹਨਾਂ ਦੀ ਲਾਸ਼ ਦੇਖਣ ਨੂੰ ਵੀ ਉਹ ਤਰਸਦੇ ਰਹੇ। ਇਸ ਤੋਂ ਬਾਅਦ ਜਿਹਨੂੰ ਉਹ ਅੰਕਲ ਕਹਿੰਦੇ ਸੀ, ਪਿਓ ਸਮਾਨ ਸਮਝਦੇ ਸੀ, ਉਸ ਬੰਦੇ ਨੇ ਦਵਾਈ ਲੈਣ ਦੇ ਬਹਾਨੇ ਉਹਨਾਂ ਨੂੰ ਆਪਣੇ ਕੋਲ ਬੁਲਾਇਆ। ਮਾਸੂਮ ਛੋਟੀ ਜਿਹੀ ਬੱਚੀ ਸੀ ਉਦੋਂ ਸਿਮਰਨ, ਤੇ ਉਹਦੇ ਨਾਲ ਛੇੜਖਾਨੀ ਕੀਤੀ, ਗਲਤ ਕੰਮ ਕੀਤਾ। ਕਿਸੇ ਤਰ੍ਹਾਂ ਉਹ ਵੱਡੀ ਹੋਈ, ਡਰਦੀ ਡਰਾਂਦੀ ਲੋਕਾਂ ਦੇ ਕੋਲੋਂ ਉਹ ਡਰਨ ਲੱਗ ਗਈ ਸੀ, ਖਾਸ ਕਰ ਬੰਦਿਆਂ ਦੇ ਕੋਲੋਂ ਨੇੜੇ ਵੀ ਨਹੀਂ ਜਾਂਦੀ ਸੀ। ਪੜ੍ਹਾਈ ਲਿਖਾਈ ਕੀਤੀ ਪੀਯੂ ਤੋਂ, ਚੰਡੀਗੜ੍ਹ ਤੋਂ, ਤੇ ਇਸ ਤੋਂ ਬਾਅਦ ਵਿਆਹ ਦਾ ਸਮਾਂ ਆ ਗਿਆ। ਵਿਆਹ ਦੀ ਉਮਰ ਹੋਈ, ਰਿਸ਼ਤਾ ਤੈਅ ਕੀਤਾ ਗਿਆ। ਪਹਿਲੀ ਵਾਰ ਕਿਸੇ ਦੇ ਇੰਨੇ ਨੇੜੇ ਉਹ ਹੋਏ, ਉਹਨੂੰ ਆਪਣਾ ਸਭ ਕੁਝ ਸਮਝ ਬੈਠੇ। ਉਹਨਾਂ ਨੂੰ ਤਾਂ ਇਹ ਸੀ ਕਿ ਹੁਣ ਵਿਆਹ ਫਿਕਸ ਹੋ ਚੁੱਕਿਆ ਹੈ, ਵਿਆਹ ਦੀ ਡੇਟ ਤੈਅ ਹੋ ਗਈ ਹੈ, ਵਿਆਹ ਛੇਤੀ ਹੋ ਜਾਣਾ। ਇਸ ਤੋਂ ਪਹਿਲਾਂ ਦੋਵੇਂ ਜਾਣੇ ਘੁੰਮਦੇ ਫਿਰਦੇ, ਮਿਲਦੇ, ਵਿਆਹ ਦੀਆਂ ਸਾਰੀਆਂ ਉਹ ਗੱਲਾਂ ਕਰਦੇ ਰਹਿੰਦੇ ਕਿ ਕਦੋਂ ਅਸੀਂ ਇੱਕ ਦੂਜੇ ਦੇ ਪਤੀ ਪਤਨੀ ਬਣ ਜਾਵਾਂਗੇ। ਪਰ ਇਹਨਾਂ ਗੱਲਾਂ ਦੇ ਵਿਚਾਲੇ ਜਦੋਂ ਉਹਨਾਂ ਨੇ ਆਪਣੇ ਬਚਪਨ ਦੀ ਸੱਚਾਈ ਇਸ ਮੁੰਡੇ ਨੂੰ ਦੱਸੀ ਜਿਹਦੇ ਨਾਲ ਉਹਨਾਂ ਦਾ ਵਿਆਹ ਹੋਣਾ ਸੀ, ਤਾਂ ਉਹ ਮੁੰਡਾ ਕਹਿੰਦਾ ਹੈ ਕਿ ਪ੍ਰੂਵ ਕਰ ਆਪਣੀ ਵਰਜੈਨਿਟੀ। ਇਹ ਗੱਲ ਸੁਣ ਕੇ ਕਿੰਨਾ ਠੇਸ ਪਹੁੰਚਿਆ ਉਸ ਕੁੜੀ ਨੂੰ, ਸਿਮਰਨ ਨੂੰ, ਜਿਹਦੇ ਨਾਲ ਪਹਿਲਾਂ ਹੀ ਗਲਤ ਹੋਇਆ ਸੀ ਅਤੇ ਹੁਣ ਉਹਨੂੰ ਫਿਰ ਤੋਂ ਗਲਤ ਸਾਬਿਤ ਕਰਨ ਦੇ ਮਨਸੂਬੇ ਘੜੇ ਜਾ ਰਹੇ ਸਨ। ਲੜਾਈ ਝਗੜਾ ਹੋਇਆ, ਮੁੰਡੇ ਨੇ ਵਿਆਹ ਤੋਂ ਇਨਕਾਰ ਕਰ ਦਿੱਤਾ। ਕੁਝ ਦਿਨ ਉਹ ਹਸਪਤਾਲ ਰਹੇ ਤੇ ਇਸੇ ਦਰਮਿਆਨ ਹੀ ਜਦੋਂ ਉਹਨਾਂ ਨੂੰ ਦੁਬਾਰਾ ਹੋਸ਼ ਆਉਂਦੀ ਹੈ, ਉਹ ਮੁੰਡੇ ਨੂੰ ਫੋਨ ਕਰਦੇ, ਪਰ ਉਹ ਬਲੌਕ ਕਰ ਚੁੱਕਿਆ ਸੀ। ਉਸ ਦੀ ਮਾਂ ਨੂੰ ਫੋਨ ਕੀਤਾ ਗਿਆ, ਜਿਹੜੇ ਕਿ ਸਿਮਰਨ ਦੇ ਨਾਲ ਗੱਲਾਂ ਕਰਦੇ ਸੀ ਕਿ ਤੂੰ ਸਾਡੇ ਘਰ ਦੀ ਨੂੰਹ ਹੈ। ਉਹਨਾਂ ਨੇ ਵੀ ਕਿਹਾ ਕਿ ਅਸੀਂ ਰਿਸ਼ਤਾ ਹੀ ਨਹੀਂ ਰੱਖਣਾ, ਅਸੀਂ ਵਿਆਹ ਹੀ ਨਹੀਂ ਕਰਨਾ। ਗੱਲਬਾਤ ਕਰਨੀ ਬੰਦ ਕਰ ਦਿੱਤੀ। ਕਿਹੜੀ ਗੱਲ ਦੀ ਸਜ਼ਾ ਮਿਲੀ? ਇੱਕ ਸੱਚਾ ਪਿਆਰ ਕਰਨ ਦੀ। ਇੱਕ ਸੱਚਾ ਪਿਆਰ ਕੀਤਾ ਗਿਆ ਸੀ ਇਸ ਕੁੜੀ ਦੇ ਵੱਲੋਂ, ਉਹ ਵੀ ਉਸ ਦੇ ਨਾਲ ਜਿਹੜਾ ਉਸ ਦਾ ਹਮਸਫਰ ਬਣਨ ਵਾਲਾ ਸੀ। ਇੱਥੇ ਇਹ ਕੁੜੀ ਰੁਕੀ ਨਹੀਂ, ਉਹ ਡਰੀ ਨਹੀਂ। ਉਹਨੇ ਇਹ ਸਾਰੀ ਗੱਲ ਪੰਚਾਇਤ ਅੱਗੇ ਵੀ ਰੱਖੀ, ਪਰ ਉੱਥੇ ਵੀ ਇਸ ਦੇ ਉੱਪਰ ਹੀ ਉਂਗਲਾਂ ਚੱਕੀਆਂ ਗਈਆਂ।
ਭੈਣ ਭਰਾਵਾਂ ਦੇ ਸਾਹਮਣੇ, ਮਾਂ ਦੇ ਸਾਹਮਣੇ ਇਹ ਕਹਿ ਦਿੱਤਾ ਗਿਆ ਮੁੰਡੇ ਵਾਲਿਆਂ ਦੇ ਵੱਲੋਂ ਕਿ ਤੁਹਾਨੂੰ ਪਤਾ ਹੈ ਤੁਹਾਡੀ ਕੁੜੀ ਦੇ ਨਾਲ ਛੋਟੇ ਹੁੰਦੇ ਹੋਇਆ। ਇਹੋ ਜਿਹੇ ਸ਼ਬਦ ਸੁਣਨੇ ਭਰੀ ਪੰਚਾਇਤ ਦੇ ਵਿੱਚ ਕਿਸੇ ਵੀ ਕੁੜੀ ਦੇ ਲਈ ਸ਼ਰਮਸਾਰ ਕਰ ਦਿੰਦੇ ਨੇ ਇਹ ਸ਼ਬਦ। ਉਹ ਗੱਲਾਂ ਜਿਹੜੀਆਂ ਉਹਨੇ ਇੱਕ ਮੁੰਡੇ ਨੂੰ ਭਰੋਸਾ ਕਰਕੇ ਦੱਸੀਆਂ ਸੀ, ਉਹਨੇ ਇਹਨਾਂ ਗੱਲਾਂ ਦਾ ਹੀ ਮਜ਼ਾਕ ਬਣਾ ਦਿੱਤਾ। ਜਿੱਥੇ ਉਹਨੇ ਸਾਥ ਦੇਣਾ ਸੀ, ਉੱਥੋਂ ਉਹ ਛੱਡ ਕੇ ਹਮੇਸ਼ਾ ਲਈ ਚਲਾ ਗਿਆ ਤੇ ਹੁਣ ਉਸ ਦੀ ਬਦਨਾਮੀ ਵੀ ਕਰ ਰਿਹਾ ਸੀ। simranjeet kaur gill ਹਾਰੀ ਨਹੀਂ। ਪੁਲਿਸ ਸਟੇਸ਼ਨਾਂ ਦੇ ਚੱਕਰ ਕੱਟਦੇ, ਕਿੰਨੇ ਕਿੰਨੇ ਘੰਟੇ ਉੱਥੇ ਬੈਠੇ ਰਹਿੰਦੇ, ਪੈਦਲ ਤੁਰ ਕੇ ਆਉਂਦੇ ਘਰ, ਰੋਂਦੇ ਹੀ ਜਾਂਦੇ ਹੁੰਦੇ ਸੀ ਦੋ ਦੋ ਕਿਲੋਮੀਟਰ ਤੱਕ, ਉਹਨਾਂ ਦਾ ਕਹਿਣਾ। ਪਰ ਫਿਰ ਵੀ ਇੱਥੇ ਇਨਸਾਫ ਮਿਲਦਾ ਨਹੀਂ ਦਿਖ ਰਿਹਾ ਸੀ। ਇੱਕ ਦਿਨ ਉਹ ਫੇਸਬੁੱਕ ਤੇ ਲਾਈਵ ਹੁੰਦੇ ਨੇ, ਆਪਣੀ ਦਰਦ ਭਰੀ ਕਹਾਣੀ ਸ਼ੇਅਰ ਕਰਦੇ ਨੇ ਅਤੇ ਇਸੇ ਲਾਈਵ ਦੇ ਵਿੱਚ ਕਿੰਨੀਆਂ ਹੀ ਹੋਰ ਕੁੜੀਆਂ ਉਹਨਾਂ ਦੇ ਕੰਟੈਕਟ ਦੇ ਵਿੱਚ ਆ ਜਾਂਦੀਆਂ ਨੇ, ਉਹਨਾਂ ਨੂੰ ਫੋਨ ਕਰਦੀਆਂ ਨੇ ਅਤੇ ਦੱਸਦੀਆਂ ਨੇ ਕਿ ਅਸੀਂ ਕਿੰਨਾ ਜ਼ਿਆਦਾ ਦੁਖੀ ਹਾਂ। ਸਿਮਰਨ ਨੂੰ ਅਹਿਸਾਸ ਹੁੰਦਾ ਹੈ ਕਿ ਮੇਰੇ ਤੋਂ ਵੀ ਮਾੜੇ ਹਾਲਾਤਾਂ ਦੇ ਵਿੱਚ ਕੁੜੀਆਂ ਜੀ ਰਹੀਆਂ ਨੇ ਤੇ ਜ਼ਿੰਦਗੀ ਨੂੰ ਮੈਨੂੰ ਵੀ ਜੀਣਾ ਪੈਣਾ, ਡਰਨਾ ਨਹੀਂ ਸਗੋਂ ਲੜਨਾ ਪੈਣਾ। simranjeet kaur gill ਦੇ ਜ਼ਿੰਦਗੀ ਦੇ ਨਾਲ ਜੁੜੇ ਹੋਏ ਕੁਝ ਹੋਰ ਕਿੱਸਿਆਂ ਦੀ ਗੱਲ ਕਰਾਂਗੇ। ਇਹ ਉਹਨਾਂ ਦੀ ਇਹ ਪ੍ਰੇਮ ਕਹਾਣੀ ਕਹਿ ਲਓ ਜਾਂ ਫਿਰ ਦਿਲ ਟੁੱਟਿਆ ਕਹਿ ਲਓ। ਉਸ ਮੁੰਡੇ ਨੂੰ ਇੰਨਾ ਪਿਆਰ ਕੀਤਾ ਸੀ ਜਿਹਨੇ ਵਿਆਹ ਦੀ ਡੇਟ ਫਿਕਸ ਹੋਣ ਤੋਂ ਬਾਅਦ ਵੀ ਇਨਕਾਰ ਕਰ ਦਿੱਤਾ, ਸਿਰਫ ਇਸ ਕਰਕੇ ਕਿ ਇਸ ਕੁੜੀ ਨੇ ਹੱਦੋਂ ਵੱਧ ਸੱਚ ਬੋਲ ਦਿੱਤਾ ਸੀ।
ਪੰਜ ਸਾਲ ਦੀ ਬੱਚੀ ਦੇ ਪਿਤਾ ਦੀ ਤਾਂ ਜਾਨ ਚਲੀ ਗਈ, ਪਰ ਉਹ ਹਰ ਇੱਕ ਵੱਡੇ ਬੰਦੇ ਨੂੰ ਦੇਖ ਕੇ ਉਸ ਨੂੰ ਆਪਣੇ ਪਿਤਾ ਵਰਗਾ ਹੀ ਸਮਝਦੀ। ਅੰਕਲ ਕਹਿੰਦੀ ਹੁੰਦੀ ਸੀ ਜਿਨ੍ਹਾਂ ਬੰਦਿਆਂ ਨੂੰ, ਉਹਨਾਂ ਨੇ ਹੀ ਪੰਜ ਸਾਲ ਦੀ ਬੱਚੀ ਨੂੰ ਆਪਣੀ ਹਵਸ ਦਾ ਸ਼ਿਕਾਰ ਬਣਾਇਆ। simranjeet kaur gill ਦੀ ਉਹ ਦੁਖਦ ਭਰੀ ਕਹਾਣੀ ਜਿਸ ਦੇ ਵਿੱਚ ਉਸਨੂੰ ਸੱਚ ਬੋਲਣ ਦਾ ਅਜਿਹਾ ਇਨਾਮ ਮਿਲਿਆ ਕਿ ਉਹ ਫੁੱਟ-ਫੁੱਟ ਕੇ ਕਈ ਦਿਨਾਂ ਤੱਕ ਰੋਂਦੀ ਰਹੀ, ਤੜਫਦੀ ਰਹੀ ਅਤੇ ਇਨਸਾਫ ਦੇ ਲਈ ਦਰ-ਦਰ ਭਟਕੀ। simranjeet kaur gill ਨੂੰ ਅੱਜ ਕੌਣ ਨਹੀਂ ਜਾਣਦਾ, ਪਰ ਪੰਜ ਸਾਲ ਦੀ ਉਮਰ ਦੇ ਵਿੱਚ ਜਦੋਂ ਉਸਦੇ ਪਿਤਾ ਦੀ ਜਾਨ ਗਈ ਤਾਂ ਲਾਸ਼ ਤੱਕ ਵੀ ਪਰਿਵਾਰ ਨੂੰ ਦੇਖਣੀ ਨਸੀਬ ਨਹੀਂ ਹੋਈ। ਜਿਸ ਨੂੰ ਅੰਕਲ ਕਹਿੰਦੀ ਸੀ, ਉਸਨੇ ਕਲੀਨਿਕ 'ਤੇ ਬੁਲਾਇਆ ਦਵਾਈ ਦੇਣ ਦੇ ਬਹਾਨੇ ਅਤੇ ਉਸ ਦੇ ਨਾਲ ਗਲਤ ਕਾਰਾ ਕੀਤਾ। ਇਸ ਦੇ ਕਾਰਨ ਸਿਮਰਨ ਹਰੇਕ ਤੋਂ ਡਰਨ ਲੱਗ ਪਈ। ਉਸ ਨੂੰ ਹਰ ਮਰਦ ਬੁਰਾ ਲੱਗਦਾ, ਕਿਸੇ ਦਾ ਛੂਹਣਾ ਦੇਖਣਾ ਵੀ ਉਸ ਨੂੰ ਮਾੜਾ ਲੱਗਦਾ। ਪਰ ਇਸੇ ਪਰੇਸ਼ਾਨੀ ਦੇ ਨਾਲ ਜ਼ਿੰਦਗੀ ਕੱਟਦੀ ਗਈ। ਸਮਾਂ ਤਾਂ ਲੰਘਣਾ ਹੀ ਸੀ, ਉਮਰ ਵੱਧਦੀ ਗਈ, ਪਰ ਇਹ ਡਰ ਉਸ ਦੇ ਨਾਲ ਹੀ ਵੱਧਦਾ ਗਿਆ। ਰੋਜ਼ ਉਹ ਦਿਨ ਉਸ ਨੂੰ ਤੰਗ ਕਰਦਾ। ਪੰਜਾਬ ਯੂਨੀਵਰਸਿਟੀ ਤੋਂ ਪੜ੍ਹਾਈ ਪੂਰੀ ਹੋਈ ਅਤੇ ਚੰਗੇ ਘਰ ਦੇ ਵਿੱਚ ਵਿਆਹ ਦੇ ਲਈ ਹੁਣ ਰਿਸ਼ਤਾ ਕਰਨ ਦਾ ਸਮਾਂ ਸੀ। ਸਿਮਰਨ ਨੂੰ ਇਸ ਮੁੰਡੇ 'ਤੇ ਭਰੋਸਾ ਵੀ ਸੀ ਅਤੇ ਪਿਆਰ ਵੀ। ਮੁੰਡੇ ਦੇ ਨਾਲ ਪਿਆਰ ਹੋਇਆ ਅਤੇ ਹਰ ਕੁੜੀ ਵਾਂਗ ਸਿਮਰਨ ਨੇ ਵੀ ਸੁਪਨੇ ਦੇਖੇ। ਮੁੰਡੇ ਦੇ ਨਾਲ ਘੁੰਮੀ ਫਿਰੀ, ਬਾਹਾਂ ਦੇ ਵਿੱਚ ਬਾਹਾਂ ਪਾਈਆਂ, ਭਵਿੱਖ ਦੇ ਲਈ ਚੰਗਾ ਸੋਚਣ ਲੱਗੀ।
ਉਹਦੇ ਨਾਲ ਘੁੰਮੀ ਤਾਂ ਬਚਪਨ ਦੀ ਦੁਖਦ ਘਟਨਾ ਉਸਨੇ ਉਸ ਨਾਲ ਸਾਂਝੀ ਕਰਨ ਦੀ ਸੋਚੀ। ਉਹ ਸੱਚ ਦੀ ਨੀਂਹ ਰੱਖਣਾ ਚਾਹੁੰਦੀ ਸੀ, ਪਰ ਨਹੀਂ ਪਤਾ ਸੀ ਕਿ ਇਹ ਸੱਚ ਕਿਸੇ ਨੂੰ ਬਰਦਾਸ਼ਤ ਨਹੀਂ ਹੋਣਾ। ਇਹ ਦੁਖਦ ਘਟਨਾ ਜਦੋਂ ਉਸਨੇ ਸਾਂਝੀ ਕੀਤੀ ਤਾਂ ਉਹ ਮੁੰਡਾ ਜੋ ਆਪ ਪਤਾ ਨਹੀਂ ਕਿੰਨੀਆਂ ਹੀ ਕੁੜੀਆਂ ਦੇ ਨਾਲ ਸੌਂ ਕੇ ਆਇਆ ਸੀ, ਇਹ ਸਿਮਰਨ ਦੱਸਦੀ ਹੈ, ਉਸ ਤੋਂ ਕਹਿ ਰਿਹਾ ਸੀ ਕਿ ਤੂੰ ਮੈਨੂੰ ਪ੍ਰੂਵ ਕਰ ਕਿ ਤੂੰ ਪਾਕ ਪਵਿੱਤਰ ਹੈ। ਜਿਹੜਾ ਮੁੰਡਾ ਕਹਿੰਦਾ ਸੀ ਕਿ ਤੇਰੇ ਤੋਂ ਬਾਹਰ ਮੇਰੀ ਜ਼ਿੰਦਗੀ ਨਹੀਂ ਅਤੇ ਵਿਆਹ ਹੋਣ ਵਾਲਾ ਸੀ, ਸਾਰੀਆਂ ਤਿਆਰੀਆਂ ਦੇ ਨਾਲ ਨਾਲ ਸੁਪਨੇ ਦੇਖੇ ਜਾ ਰਹੇ ਸਨ, ਉਹ ਮੁੰਡਾ ਵਿਆਹ ਤੋਂ ਪਹਿਲਾਂ ਮੁੱਕਰ ਗਿਆ। ਸਿਮਰਨ ਦੇ ਨਾਲ ਘੁੰਮ ਫਿਰ ਕੇ, ਸਾਰੇ ਸੁਪਨੇ ਦਿਖਾ ਕੇ, ਉਸ ਨੂੰ ਝੂਠ ਬੋਲ ਬੋਲ ਕੇ ਆਪਣੇ ਉਸਨੇ ਕਲਾਵੇ ਦੇ ਵਿੱਚ ਵੀ ਲਿਆ ਅਤੇ ਫਿਰ ਇੱਕਦਮ ਸਭ ਕਿਵੇਂ ਭੁੱਲ ਗਿਆ। ਤਾਂ ਖੈਰ, ਜਦੋਂ ਉਹ ਮੁੰਡਾ ਸਿਮਰਨ ਨੂੰ ਛੱਡ ਕੇ ਜਾਂਦਾ ਹੈ ਤਾਂ ਉਹ ਚਾਰ ਦਿਨ ਹਸਪਤਾਲ ਦੇ ਵਿੱਚ ਬੇਹੋਸ਼ ਪਈ ਰਹੀ। ਜਦੋਂ ਚਾਰ ਦਿਨ ਬਾਅਦ ਉੱਠ ਕੇ ਦੇਖਿਆ ਤਾਂ ਮੁੰਡੇ ਨੇ ਸਿਮਰਨ ਨੂੰ ਹਰ ਜਗ੍ਹਾ ਤੋਂ ਬਲੌਕ ਕਰ ਦਿੱਤਾ। ਇੰਨਾ ਹੀ ਨਹੀਂ, ਉਸਦੀ ਮਾਂ ਜੋ ਕਿ ਸਿਮਰਨ ਦੇ ਨਾਲ ਗੱਲਾਂ ਕਰਦੀ ਸੀ, ਉਹਨੇ ਵੀ ਕਹਿ ਦਿੱਤਾ ਕਿ ਅਸੀਂ ਵਿਆਹ ਤੇਰੇ ਨਾਲ ਨਹੀਂ ਕਰਨਾ। ਸਿਮਰਨ ਦੇ ਦਿਲ ਨੂੰ ਠੇਸ ਬਹੁਤ ਵੱਡੀ ਪਹੁੰਚੀ। ਪਹਿਲੀ ਵਾਰ ਪਿਆਰ ਹੋਇਆ, ਉਸੇ ਨਾਲ ਹੀ ਵਿਆਹ ਦੇ ਸੁਪਨੇ, ਅਤੇ ਹੁਣ ਜਦੋਂ ਵਿਆਹ ਦੀ ਡੇਟ ਫਿਕਸ ਸੀ ਤਾਂ ਸਭ ਕੁਝ ਖਤਮ ਹੋ ਰਿਹਾ ਸੀ। ਕਈ ਪੰਚਾਇਤਾਂ ਬੈਠੀਆਂ, ਪੰਚਾਇਤਾਂ ਦੇ ਵਿੱਚ ਵੀ ਮੁੰਡਾ ਕੁੜੀ ਦੇ ਮਾਪਿਆਂ ਨੂੰ ਬੋਲਿਆ ਕਿ ਤੁਹਾਨੂੰ ਪਤਾ ਹੈ ਤੁਹਾਡੀ ਬੱਚੀ ਦੇ ਨਾਲ ਛੋਟੇ ਹੁੰਦੇ ਕੀ ਕੁਝ ਹੋ ਗਿਆ? ਪੰਜ ਸਾਲ ਦੀ ਸੀ ਉਦੋਂ, ਨਹੀਂ ਪਤਾ ਉਹ ਕੀ ਸੀ? ਪਰ ਕੋਈ ਛੇੜਖਾਨੀ ਕੀਤੀ ਵੀ ਗਈ ਸੀ ਤਾਂ ਸਿਮਰਨ ਨੂੰ ਉਸ ਸਮੇਂ ਸਮਝ ਨਹੀਂ ਸੀ। ਵੱਡੀ ਹੋ ਕੇ ਵੀ ਜ਼ਿਆਦਾ ਸਮਝਦਾਰ ਲੋਕ ਇਹੀ ਕਹਿਣਗੇ ਕਿ ਇਹਨੂੰ ਸਮਝ ਨਹੀਂ ਸੀ, ਕੀ ਲੋੜ ਪਈ ਸੀ ਉਹ ਗੱਲ ਕਰਨ ਦੀ। ਉਹਨੇ ਪੰਚਾਇਤ ਦੇ ਵਿੱਚ ਇਹ ਕਿਹਾ ਤੇ ਸਾਰੇ ਰਿਸ਼ਤੇਦਾਰ, ਭੈਣ ਭਰਾ ਉਸ ਦੇ ਵਿੱਚ ਹੀ ਕਮੀਆਂ ਕੱਢਣ ਲੱਗ ਪਏ ਕਿ ਤੂੰ ਹੀ ਇਹੋ ਜਿਹੀ ਹੈ, ਕਮੀ ਤੇਰੇ ਵਿੱਚ ਹੀ ਹੋਵੇਗੀ, ਤੈਨੂੰ ਰਿਸ਼ਤਾ ਨਿਭਾਉਣਾ ਨਹੀਂ ਆਇਆ। ਫਿਰ ਬੋਲਿਆ ਕਿ ਆਪਣੀ ਜ਼ਿੰਦਗੀ ਦੇ ਸਾਰੇ ਸੱਚ ਕੌਣ ਕਿਹਨੂੰ ਦੱਸਦਾ, ਤੈਨੂੰ ਕੀ ਲੋੜ ਪਈ ਸੀ ਉਸ ਮੁੰਡੇ ਨੂੰ ਬਚਪਨ ਦੀ ਇਹ ਗੱਲ ਦੱਸਣ ਦੀ। ਪਰ ਸਿਮਰਨ ਸਵਾਲ ਕਰਦੀ ਹੈ ਕਿ ਸੱਚ ਦੇ ਉੱਤੇ ਰਿਸ਼ਤਾ ਜੋੜਨਾ ਕੀ ਗਲਤ ਹੈ? ਫੈਸਲਾ ਕੀਤਾ ਕਿ ਮੈਂ ਹੁਣ ਉਸਨੂੰ ਸਬਕ ਸਿਖਾਵਾਂਗੀ। ਲਾਅ ਦੀ ਡਿਗਰੀ ਹੱਥ ਦੇ ਵਿੱਚ ਸੀ, ਪਰ ਉਸ ਇਨਸਾਨ ਨੇ ਗਮਾਂ ਦੇ ਦੁੱਖ ਦੇ ਵਿੱਚ ਸਿਮਰਨ ਨੂੰ ਸੁੱਟ ਦਿੱਤਾ ਸੀ। ਇੱਥੋਂ ਹੀ ਇਸ ਕੁੜੀ ਦਾ ਸੰਘਰਸ਼ ਸ਼ੁਰੂ ਹੁੰਦਾ।
ਪਰ ਇਸ ਦੇ ਉੱਪਰ ਹੀ ਉਂਗਲੀਆਂ ਚੁੱਕੀਆਂ ਗਈਆਂ। ਪੁਲਿਸ ਕੰਪਲੇਂਟ ਕੀਤੀ, ਫਿਰ ਘੁਮਾ ਫਿਰਾ ਕੇ ਉਹਨੂੰ ਇੰਝ ਹੀ ਕਰਨਾ ਪੈਂਦਾ। ਸਾਰਾ ਦਿਨ ਪੁਲਿਸ ਸਟੇਸ਼ਨ ਬੈਠੀ ਰਹਿੰਦੀ। ਲਾਅ ਦੀ ਡਿਗਰੀ ਕੋਲ ਹੋਣ ਦੇ ਬਾਵਜੂਦ, ਸਾਰੇ ਸਬੂਤ ਹੱਥ ਵਿੱਚ ਹੋਣ ਦੇ ਬਾਅਦ ਵੀ ਉਸਨੂੰ ਕਿਸੇ ਪਾਸੋਂ ਇਨਸਾਫ ਨਹੀਂ ਮਿਲ ਰਿਹਾ ਸੀ। ਇਸ ਦੇ ਲਈ ਉਹ ਸਿਸਟਮ ਨੂੰ ਕੋਸਦੀ ਹੈ। ਬਹੁਤ ਰੋਈ ਸਿਮਰਨ ਜਦੋਂ ਇਹ ਸਭ ਕੁਝ ਉਸਦੀਆਂ ਅੱਖਾਂ ਦੇ ਸਾਹਮਣੇ ਘਟ ਰਿਹਾ ਸੀ। ਪੈਦਲ ਹੀ ਤੁਰਦੀ ਤੁਰਦੀ ਸੱਤ ਅੱਠ ਕਿਲੋਮੀਟਰ ਉਹ ਤੁਰ ਗਈ। ਫਿਰ ਸੋਚਿਆ ਕਿ ਮੈਂ ਰੋ ਕਿਉਂ ਰਹੀ ਹਾਂ? ਗੁਰੂ ਗੋਬਿੰਦ ਸਿੰਘ ਜੀ ਨੇ ਨਾਮ ਮੈਨੂੰ ਕੌਰ ਦਿੱਤਾ ਸੀ, ਉਹਨਾਂ ਨੇ ਸ਼ੇਰਨੀ ਬਣਾਇਆ ਹੈ। ਜ਼ੁਲਮ ਕਰਨਾ ਅਤੇ ਸਹਿਣਾ ਦੋਵੇਂ ਪਾਪ ਨੇ। ਮੁੰਡੇ ਦੇ ਖਿਲਾਫ ਉਸਨੇ ਹੁਣ ਲੜਾਈ ਲੜਨ ਦੀ ਸੋਚੀ। ਫਾਈਟ ਫੋਰ ਰਾਈਟ ਕੈਂਪੇਨ ਸ਼ੁਰੂ ਕੀਤਾ। ਇਹ ਕੈਂਪੇਨ ਫੇਸਬੁੱਕ 'ਤੇ ਲਾਈਵ ਹੋ ਕੇ ਕੀਤਾ ਗਿਆ। ਨਾਲ ਸਿਮਰਨ ਨੇ ਆਪਣਾ ਨੰਬਰ ਦਿੱਤਾ ਅਤੇ ਕਿਹਾ ਕਿ ਜੇ ਕਿਸੇ ਨੂੰ ਵੀ ਕਿਤੇ ਵੀ ਕੋਈ ਤਕਲੀਫ ਆ ਰਹੀ ਹੈ, ਕਿਸੇ ਨੂੰ ਵੀ ਲੱਗਦਾ ਹੈ ਕਿ ਉਸ ਦੀ ਸੁਣਵਾਈ ਨਹੀਂ ਹੋ ਪਾ ਰਹੀ, ਇਨਸਾਫ ਨਹੀਂ ਮਿਲ ਰਿਹਾ, ਤਾਂ ਉਸ ਦੇ ਨਾਲ ਕੰਟੈਕਟ ਕੀਤਾ ਜਾਵੇ। ਉਸੇ ਇੱਕੋ ਦਿਨ ਦੇ ਵਿੱਚ ਸੌ ਦੇ ਕਰੀਬ ਉਸਨੂੰ ਫੋਨ ਕਾਲਸ ਆ ਗਏ ਲੋਕਾਂ ਦੇ। ਕੁੜੀਆਂ ਦੀਆਂ ਕਹਾਣੀਆਂ ਸੁਣੀਆਂ ਤਾਂ ਉਸਨੂੰ ਹੌਸਲਾ ਮਿਲਿਆ ਅਤੇ ਪਤਾ ਲੱਗਿਆ ਕਿ ਇਸ ਦੁਨੀਆ ਦੇ ਵਿੱਚ ਕੀ ਕੁਝ ਹੋ ਰਿਹਾ ਹੈ। ਸਿਮਰਨ ਦਾ ਕਹਿਣਾ ਸੀ ਕਿ ਮੇਰਾ ਦਰਦ ਤਾਂ ਬਹੁਤ ਛੋਟਾ ਉਹਨਾਂ ਸਾਹਮਣੇ, ਤੇ ਹੁਣ ਉਹ ਉਹਨਾਂ ਕੁੜੀਆਂ ਦੇ ਲਈ ਲੜੇਗੀ। ਆਪਣੀ ਲੜਾਈ ਵੀ ਉਸਨੇ ਨਾਲ ਜਾਰੀ ਰੱਖੀ ਤੇ ਅੱਜ ਸਿਮਰਨ ਲੋਕਾਂ ਦੀ ਆਵਾਜ਼ ਹੈ। ਜਿੱਦਾਂ ਕਿਸੇ ਨੇ ਸਾਥ ਨਹੀਂ ਦਿੱਤਾ ਸੀ, ਅੱਜ ਉਹ ਕੁੜੀ ਹੋਰਾਂ ਦੇ ਲਈ ਖੜ੍ਹੀ ਸੀ। ਉਸਨੂੰ ਮਰਨ ਦੇ ਲਈ ਇਕੱਲਿਆਂ ਨੂੰ ਛੱਡ ਦਿੱਤਾ ਗਿਆ ਸੀ, ਸੁੱਟ ਦਿੱਤਾ ਗਿਆ ਸੀ ਤੇ ਇਹ ਉਹਦੇ ਆਪਣੇ ਹੀ ਸੀ। ਹੁਣ ਉਹੀ ਕੁੜੀ ਲੋਕਾਂ ਦੇ ਨਾਲ ਖੜ੍ਹੀ ਹੈ। ਕਦੇ ਵੀ ਕੋਈ ਵੀ ਮੁਸ਼ਕਿਲ ਤੁਹਾਡੇ ਹੌਸਲੇ ਤੋਂ ਵੱਡੀ ਨਹੀਂ ਹੁੰਦੀ, ਇਹ ਸਿਮਰਨ ਕਹਿੰਦੀ ਹੈ। ਜਿਹੜੀ ਚੀਜ਼ ਬਚਪਨ ਦੇ ਵਿੱਚ ਫੇਸ ਕੀਤੀ, ਅੱਜ ਉਸ ਦੇ ਖਿਲਾਫ ਉਹ ਆਵਾਜ਼ ਬੁਲੰਦ ਕਰ ਰਹੀ ਹੈ, ਕਾਉਂਸਲਿੰਗ ਕਰਦੀ ਹੈ। ਸਿਮਰਨ ਪਿੰਡਾਂ ਦੇ ਵਿੱਚ ਜਾ ਕੇ, ਸਕੂਲਾਂ ਦੇ ਵਿੱਚ ਜਾ ਕੇ ਬੱਚੀਆਂ ਨੂੰ, ਕੁੜੀਆਂ ਨੂੰ ਦੱਸਦੀ ਹੈ ਕਿ ਆਖਿਰਕਾਰ ਇਹ ਹੈ ਕੀ। ਪੂਰੇ ਪੰਜਾਬ ਦੀ ਇਹ ਧੀ ਬਣੀ ਹੋਈ ਸਿਮਰਨ ਵਕੀਲ ਬਣ ਕੇ ਹੋਰਾਂ ਦੀ ਆਵਾਜ਼ ਬਣੀ, ਸਮਾਜ ਦੀਆਂ ਬੁਰਾਈਆਂ ਖਿਲਾਫ ਆਵਾਜ਼ ਬੁਲੰਦ ਕਰ ਰਹੀ ਹੈ। ਜ਼ਿੰਦਗੀ ਦੇ ਵਿੱਚ ਰਾਹ ਦੇ ਵਿੱਚ ਕਈ ਰੋੜੇ ਆਉਣਗੇ, ਤੁਹਾਨੂੰ ਦੱਬਣ ਦੀ ਕੋਸ਼ਿਸ਼ ਕੀਤੀ ਜਾਵੇਗੀ, ਤੁਹਾਡੇ ਨਾਲ ਧੱਕਾ ਹੋਵੇਗਾ, ਪਰ ਤੁਹਾਡੇ ਹੌਸਲੇ ਕਦੇ ਵੀ ਡਿੱਗਣੇ ਨਹੀਂ ਚਾਹੀਦੇ। ਜਿਹਨੇ ਡਿਸਾਈਡ ਕਰਨਾ ਕਿ ਕੀ ਹੋਣਾ ਅੱਗੇ, ਹੌਸਲਾ ਕਿਵੇਂ ਲੈ ਕੇ ਆਉਣਾ, ਉਹ ਤੁਸੀਂ ਖੁਦ ਹੋ, ਤੁਸੀਂ ਕਰਨਾ। ਦੁਨੀਆ ਤੋਂ ਅਸੀਂ ਇਕੱਲੇ ਹੀ ਆਏ ਹਾਂ ਅਤੇ ਇਕੱਲੇ ਹੀ ਜਾਣਾ। ਸਾਨੂੰ ਸਹਾਰੇ ਲੱਭਣ ਦੀ ਥਾਂ ਲੜਨਾ ਪੈਣਾ, ਇਹ ਸਿਮਰਨ ਆਖਦੀ ਹੈ। ਹੁਣ ਸਰਕਾਰ ਦੇ ਵੱਲੋਂ ਸਾਰੇ ਪ੍ਰਾਇਮਰੀ ਸਕੂਲ ਦੇ ਵਿੱਚ ਜਦੋਂ ਉਹ ਜਾਂਦੇ ਨੇ ਤਾਂ ਬੱਚਿਆਂ ਨੂੰ ਸਮਝਾਉਂਦੇ ਨੇ ਕਿ ਚੰਗਾ ਕੀ ਹੈ ਅਤੇ ਮਾੜਾ ਕੀ ਹੈ।
ਸਿਮਰਨ ਨਹੀਂ ਚਾਹੁੰਦੀ ਕਿ ਜੋ ਉਸ ਦੇ ਨਾਲ ਹੋਇਆ ਉਹ ਕਿਸੇ ਹੋਰ ਬੱਚੀ ਦੇ ਨਾਲ ਹੋਵੇ। ਸਿਮਰਨ ਕਹਿੰਦੀ ਹੈ ਕਿ ਇਹ ਵਕਤ ਡਰਨ ਦਾ ਨਹੀਂ, ਲੜਨ ਦਾ ਹੈ। ਇਸ ਕਹਾਣੀ ਤੋਂ ਤੁਸੀਂ ਕੀ ਪ੍ਰੇਰਨਾ ਲਈ? ਇਸ ਦੇ ਵਿੱਚ ਤੁਹਾਨੂੰ ਸਮਾਜ ਦੀ ਸੱਚਾਈ ਕਿਸ ਹੱਦ ਤੱਕ ਦਿਖੀ ਹੈ? ਜ਼ਰੂਰ ਕਮੈਂਟਾਂ ਦੇ ਰਾਹੀਂ ਦੱਸਿਓ ਅਤੇ ਨਾਲ ਹੀ ਇਹੋ ਜਿਹੀਆਂ ਹੋਰ ਸੱਚੀਆਂ ਕਹਾਣੀਆਂ ਸੁਣਨ ਦੇ ਲਈ ਇਸ ਚੈਨਲ ਨੂੰ ਲਾਈਕ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਆਪਣੇ ਦੋਸਤਾਂ, ਰਿਸ਼ਤੇਦਾਰਾਂ ਅਤੇ ਸਹੇਲੀਆਂ ਸਮੇਤ ਉਹਨਾਂ ਲੋਕਾਂ ਦੇ ਨਾਲ ਸਾਂਝਾ ਜ਼ਰੂਰ ਕਰਿਓ ਜਿਨ੍ਹਾਂ ਨੂੰ ਥੋੜ੍ਹੇ ਜਿਹੇ ਵੀ ਹੌਸਲੇ ਦੀ ਲੋੜ ਹੋਵੇ, ਕਿਉਂਕਿ ਕਈ ਵਾਰ ਕਹੀ ਹੋਈ ਇੱਕ ਗੱਲ ਦੇ ਨਾਲ ਕਿਸੇ ਦੂਜੇ ਦੀ ਜ਼ਿੰਦਗੀ ਦੇ ਵਿੱਚ ਤੁਸੀਂ ਖੁਸ਼ੀਆਂ ਭਰ ਸਕਦੇ ਹੋ। ਜਿਹੜਾ ਬੰਦਾ ਢਹਿੰਦੀ ਕਲਾ ਦੇ ਵੱਲ ਜਾ ਰਿਹਾ ਹੋਵੇ, ਕਈ ਵਾਰ ਕਹੀ ਉਸ ਨੂੰ ਇੱਕ ਗੱਲ ਦੇ ਨਾਲ ਉਹ ਖਿੜ ਉੱਠਦਾ।